ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ, ਅੱਜ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਇਲਾਹੀ ਕੀਰਤਨ ਸਰਵਣ ਕਰ ਰਹੀ ਸੀ ਤਾਂ ਇੱਕ ਬੜੀ ਵੈਰਾਗਮਈ ਪੰਕਤੀ ਨੇ ਮਨ ਨੂੰ ਝੰਜੋੜ ਦਿੱਤਾ। ਖਸਮ ਛੋਡ ਦੂਜੇ ਲੱਗੇ, ਡੂਬੇ ਸੇ ਵਣਜਾਰਿਆ। ਮੈਂ ਚਾਹੁੰਦੀ ਹਾਂ ਕਿ ਤੁਸੀਂ ਇਸ ਦੇ ਗੂੜ੍ਹ ਅਰਥ ਮੇਰੇ ਵਰਗੇ ਜਿਗਿਆਸੂਆਂ ਨਾਲ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟਾ। ਬਹੁਤ ਉੱਤਮ ਸ਼ੰਕਾ ਹੈ ਤੁਹਾਡੀ। ਦੇਖੋ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਬਚਨ ਰਾਹੀਂ ਮਨੁੱਖੀ ਜੀਵਨ ਦੇ ਅਸਲ ਮਨੋਰਥ ਦੀ ਗੱਲ ਕਰ ਰਹੇ ਹਨ। ਇੱਥੇ ਖਸਮ ਉਸ ਅਕਾਲ ਪੁਰਖ ਨੂੰ ਕਿਹਾ ਗਿਆ ਹੈ ਜੋ ਸਾਰੀ ਸ੍ਰਿਸ਼ਟੀ ਦਾ ਅਸਲ ਮਾਲਕ ਹੈ। ਅਸੀਂ ਸਭ ਇਸ ਸੰਸਾਰ ਵਿੱਚ ਵਣਜਾਰੇ ਬਣ ਕੇ ਆਏ ਹਾਂ, ਯਾਨੀ ਉਹ ਵਪਾਰੀ ਜੋ ਸਵਾਸਾਂ ਦੀ ਸੀਮਿਤ ਪੂੰਜੀ ਲੈ ਕੇ ਨਾਮ ਦੇ ਵਪਾਰ ਲਈ ਭੇਜੇ ਗਏ ਹਨ। ਪਰ ਤਰਾਸਦੀ ਇਹ ਹੈ ਕਿ ਜਦੋਂ ਜੀਵ ਉਸ ਅਸਲ ਸਰਮਾਏ ਨੂੰ ਵਿਸਾਰ ਕੇ ਦੂਜੇ ਪਾਏ, ਯਾਨੀ ਮਾਇਆਵੀ ਪ੍ਰਪੰਚਾਂ ਵਿੱਚ ਗਲਤਾਨ ਹੋ ਜਾਂਦਾ ਹੈ, ਤਾਂ ਉਹ ਆਤਮਿਕ ਤੌਰ ਤੇ ਇਸ ਭਵਜਲ ਵਿੱਚ ਡੁੱਬ ਜਾਂਦਾ ਹੈ।
ਜੀ ਬਿਲਕੁਲ। ਪਰ ਗਿਆਨੀ ਜੀ, ਅਕਸਰ ਮਨ ਵਿੱਚ ਇੱਕ ਦੁਵਿਧਾ ਆਉਂਦੀ ਹੈ ਕਿ ਇਸ ਭੱਜ-ਦੌੜ ਭਰੀ ਜ਼ਿੰਦਗੀ ਵਿੱਚ, ਜਿੱਥੇ ਪੜ੍ਹਾਈ ਅਤੇ ਰੋਜ਼ਗਾਰ ਦੀਆਂ ਇੰਨੀਆਂ ਜ਼ਿੰਮੇਵਾਰੀਆਂ ਹਨ, ਕੀ ਉਸ ਮਾਲਿਕ ਨੂੰ ਹਰਦਮ ਚੇਤੇ ਰੱਖਣਾ ਵਾਕਈ ਮੁਮਕਿਨ ਹੈ?
<laughs> ਬੇਟਾ, ਇਹ ਸਵਾਲ ਅੱਜ ਦਾ ਨਹੀਂ, ਇਹ ਤਾਂ ਸਦੀਆਂ ਪੁਰਾਣਾ ਹੈ। ਇਸੇ ਦੁਵਿਧਾ ਨੂੰ ਦੂਰ ਕਰਨ ਲਈ ਭਗਤ ਨਾਮਦੇਵ ਜੀ ਅਤੇ ਉਹਨਾਂ ਦੇ ਪਰਮ ਮਿੱਤਰ ਭਗਤ ਤਿਲੋਚਨ ਜੀ ਦੀ ਮਿੱਤਰਤਾ ਦੀ ਇੱਕ ਬੜੀ ਸੋਹਣੀ ਵਾਰਤਾਲਾਪ Gurbani ਵਿੱਚ ਦਰਜ ਹੈ। ਇੱਕ ਵਾਰ ਭਗਤ ਤਿਲੋਚਨ ਜੀ ਨੇ ਨਾਮਦੇਵ ਜੀ ਨੂੰ ਕੰਮ ਵਿੱਚ ਮਗਨ ਦੇਖ ਕੇ ਬੜੀ ਨਿਮਰਤਾ ਨਾਲ ਟੋਕਿਆ। ਨਾਮਾ ਮਾਇਆ ਮੋਹਿਆ, ਕਹਿ ਤਿਲੋਚਨ ਮੀਤ, ਕਾਹੇ ਛੀਪੋ ਛਾਇ ਲੈ, RAM ਨਾ ਲਾਵੋ ਚੀਤ। ਭਾਵ, ਹੇ ਮਿੱਤਰ, ਤੂੰ ਇਸ ਮਾਇਆ ਦੇ ਜੰਜਾਲ ਵਿੱਚ ਇੰਨਾ ਕਿਉਂ ਖਚਿਤ ਹੋ ਗਿਆ ਹੈ? RAM ਨਾਲ ਚਿੱਤ ਕਿਉਂ ਨਹੀਂ ਜੋੜਦਾ?
ਵਾਹ! ਫਿਰ ਭਗਤ ਨਾਮਦੇਵ ਜੀ ਨੇ ਆਪਣੀ ਮਿੱਤਰਤਾ ਦੀ ਮਰਿਆਦਾ ਵਿੱਚ ਕੀ ਉੱਤਰ ਦਿੱਤਾ?
ਨਾਮਦੇਵ ਜੀ ਨੇ ਜੋ ਕਿਹਾ, ਉਹ ਜੀਵਨ ਜਿਊਣ ਦੀ ਸਰਵੋੱਤਮ ਕਲਾ ਹੈ। ਉਹਨਾਂ ਫਰਮਾਇਆ, ਨਾਮਾ ਕਹਿ ਤਿਲੋਚਨਾ, ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਉਹਨਾਂ ਸਮਝਾਇਆ ਕਿ ਹੇ ਮਿੱਤਰ, ਹੱਥਾਂ ਪੈਰਾਂ ਨਾਲ ਸੰਸਾਰਕ ਫਰਜ਼ ਨਿਭਾਉਣੇ ਕਿਰਤ ਹੈ, ਪਰ ਮਨ ਦਾ ਉਸ ਨਿਰੰਜਨ ਪ੍ਰਭੂ ਨਾਲ ਜੁੜੇ ਰਹਿਣਾ ਬੰਦਗੀ ਹੈ। ਜਿਵੇਂ ਪਤੰਗ ਆਕਾਸ਼ ਵਿੱਚ ਉੱਡਦੀ ਹੈ, ਪਰ ਉਸ ਦੀ ਡੋਰ ਉਡਾਉਣ ਵਾਲੇ ਦੇ ਹੱਥ ਵਿੱਚ ਹੁੰਦੀ ਹੈ, ਉਵੇਂ ਹੀ ਸਾਡਾ ਜੀਵਨ ਰੂਪੀ ਪਤੰਗ ਸੰਸਾਰ ਵਿੱਚ ਹੋਵੇ, ਪਰ ਮਨ ਦੀ ਡੋਰ ਉਸ ਮਾਲਕ ਦੇ ਚਰਨਾਂ ਵਿੱਚ ਹੋਣੀ ਚਾਹੀਦੀ ਹੈ।
ਗਿਆਨੀ ਜੀ, ਇਹ ਸੁਣ ਕੇ ਰੂਹ ਨੂੰ ਇੱਕ ਅਜੀਬ ਤਰ੍ਹਾਂ ਦਾ ਸਕੂਨ ਮਿਲਿਆ ਹੈ। ਸੰਗਤ ਜੀ, ਅਸੀਂ ਅਕਸਰ ਬਾਹਰ ਸ਼ਾਂਤੀ ਲੱਭਦੇ ਹਾਂ, ਪਰ ਅਸਲ ਤ੍ਰਿਪਤੀ ਗੁਰੂ ਦੇ ਸ਼ਬਦਾਂ ਵਿੱਚ ਹੀ ਹੈ। ਜੇਕਰ ਤੁਸੀਂ ਵੀ ਅਜਿਹੇ ਹੋਰ ਵਿਚਾਰਾਂ ਅਤੇ ਅਧਿਆਤਮਿਕ ਰੰਗਾਂ ਨਾਲ ਸਾਂਝ ਪਾਉਣੀ ਚਾਹੁੰਦੇ ਹੋ, ਤਾਂ ਸਾਡੇ ਚੈਨਲ Sakoon ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।
ਬਹੁਤ ਖੂਬ ਬੇਟਾ। ਪਰਮਾਤਮਾ ਇਸ ਨੇਕ ਮਾਰਗ ਤੇ ਚੱਲਣ ਲਈ ਸਭ ਨੂੰ ਬਲ ਬਖਸ਼ਣ। ਚੰਗਾ, ਹੁਣ ਫਤਿਹ ਸਾਂਝੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।